ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਖੁੱਲ ਗਈ? ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਖੜ ਜਾ, ਖੜ ਜਾ, ਦੇਖ ਇਹ ਚੱਕ, ਖੁੱਲ ਜਾ, ਖੁੱਲ ਜਾ ਤੂੰ। ਉਹਦੇ ਰੱਸੀ ਬੰਨਣ ਵਾਲੀ ਤੀ। ਤੇ ਚਲੋ ਜੀ, ਬਾਰਾਂ ਵੱਜ ਗਏ। ਅੱਜ ਆਪਾਂ ਨੇ ਧੁੱਪ ਨਿਕਲੀ ਪੂਰੀ ਵਧੀਆ। ਧੁੱਪ ਤਾਂ ਸਵੇਰ ਦੀ ਨਿਕਲੀ ਹੋਈ ਆ, ਪਰ ਆਪਣੇ ਧੁੱਪ ਹੁਣ ਨਿਕਲੀ ਆ। ਆਹ ਮੱਝਾਂ ਦੇ ਆ ਬੰਨਣ ਵਾਲੀ ਜਗ੍ਹਾ ਤੇ ਹੁਣ ਧੁੱਪ ਆਈ ਹੈ। ਤੇ ਉਹ ਇੱਕ ਤਾਂ ਹਜੇ ਅੰਦਰ ਹੀ ਖੜੀ ਹੈ। ਖੜ ਜਾ, ਇਹਦੇ ਰੱਸੀ ਬੰਨਣ ਵਾਲੀ ਆ। ਪਿੰਦਰਾ ਚੱਲ, ਮੈਂ ਬੰਨ੍ਹਦੀ ਆ। ਧੁੱਪ ਤਾਂ ਅੱਠ ਕੁ ਵਜੇ ਦੇ ਨਾਲ ਨਿਕਲੀ ਤੀ ਜੀ, ਆਪਣੇ ਹੁਣ ਆਈ ਆ ਮੱਝਾਂ ਵਾਲੇ ਥਾਵੇਂ, ਪਰ ਹੁਣ ਨੌ ਕੁ ਵਜੇ ਉਰੇ ਆ ਗਈ ਤੀ। ਅੱਜ ਧੁੱਪ 'ਚ ਆਪਾਂ ਨਮਾਉਂਦੇ ਹਾਂ ਸੈਫੀ ਨੂੰ, ਬਹੁਤ ਟਾਈਮ ਹੋ ਗਿਆ। ਪਿੰਦਰਾ ਬਾਹਲਾ ਉਹ ਨਾ ਕਰ ਇਹਨੂੰ ਵਿਚਾਰੇ ਨੂੰ, ਗਿੱਲਾ ਕਰਕੇ ਠੰਡ ਚੜ ਜੂਗੀ, ਇਹਨੂੰ ਵੀ ਬਿਮਾਰ ਕਰ ਲਾਂਗੇ ਹੁਣ। ਤੇ ਅੱਜ ਚੱਲ ਧੁੱਪ ਨਿਕਲੀ, ਵਿਚਾਰੀਆਂ ਦੇ ਹੱਡ ਜੇ ਖੁੱਲ ਜਾਣਗੇ ਮਾੜੇ ਜਿਹੇ। ਲੈ ਸੈਫੀ ਦੇ ਹੱਡ ਖੁੱਲ, ਦੇਖੀ ਆ ਕਾਹਤੇ ਬੰਨ ਲਿਆ ਸੈਣੀ ਕੱਢ ਕੇ ਹੈ ਕੀਲਾ ਇੱਥੋਂ ਪੱਟਤਾ ਜੀ। ਲੈ ਉਹ ਪਿਆ ਇਹਦਾ ਉਹ ਕੋਲੇ ਲਿਆ ਬੱਠਲ ਚ ਭੀੜਾ ਘਰ ਇਹਨੂੰ ਐਂ ਤਾਂ ਇਹ ਸਾਰੇ ਭਿਉਂਦੂ ਆਪਾਂ ਨੂੰ। ਤੇ ਚਲੋ ਜੀ, ਬਾ ਹੁਣੀ ਪੱਲੀਆਂ ਚੱਕੀਆਂ ਨੇ ਮੈਂ ਬਾਰਾਂ ਵਜੇ। ਕੱਪੜੇ ਆਪਾਂ ਨੇ ਧੋ ਤੇ, ਮੈਂ ਕਿਹਾ ਅੱਜ ਧੁੱਪਾਂ ਨਿਕਲ ਸੁੱਕ ਜਾਣਗੇ ਫਿਰ। ਕਿਹੜਾ ਬਾਲਟੀ ਵਾਲਾ? ਅੱਛਾ ਉਹ ਦੂਜਾ ਪਾਲਾ ਬਾਲਟੀ ਵਾਲਾ ਇੱਕ ਕੱਪ ਗਰਮ ਦਾ। ਤੇ ਬਸ ਲਾਸਟ ਵਾਰ ਮਸ਼ੀਨ 'ਚ ਸੁਕਾ, ਹੱਥ ਨਾਲ ਧੋਤੇ ਜੀ ਮੈਂ ਇੱਥੇ ਸੁੱਕ, ਮਸ਼ੀਨ ਨਾਲ ਬਾਹਲਾ ਟਾਈਮ ਲੱਗ ਜਾਂਦਾ। ਆਹ ਦੇਖੋ ਜੀ ਆਪਣੇ ਬੁਟੀਕ ਦਾ ਕੀ ਹਾਲ ਹੋਇਆ। ਇਹਨੂੰ ਮੈਂ ਲੋਟ ਕਰੂੰਗੀ, ਦੇਖਦੀ ਹਾਂ। ਹਜੇ ਅਸੀਂ ਬਾਜ਼ਾਰ ਵੀ ਜਾਣਾ ਮੈਂ ਤੇ ਪਿੰਦਰ ਨੇ। ਤੇ ਇਹਦੇ ਵਿਚਾਰੇ ਦੇ ਕੱਪੜੇ ਨਹੀਂ ਹੈਗੇ ਇਹਦੇ ਕੋਲੇ ਟਿਊਸ਼ਨ ਤੇ ਜਾਣ ਨੂੰ, ਉਹ ਦਵਾ ਕੇ ਲਿਆਉਣੇ ਨੇ ਇਹਨੂੰ। ਤੇ ਹੁਣ ਆਪਾਂ ਸੈਫੀ ਨੂੰ ਨਵਾ ਦਈਏ ਪਹਿਲਾਂ, ਫਿਰ ਧੁੱਪ ਹੈ, ਇਹ ਦੋ ਘੰਟੇ ਧੁੱਪੇ ਪਿਆ ਰਹੂ ਆਥਣ ਤੱਕ। ਕਾਫੀ ਦਿਨ, ਮਹੀਨਾ ਡੇਢ ਮਹੀਨਾ ਹੋ ਗਿਆ ਇਹਨੂੰ ਨਵਾਏ ਨੂੰ। ਮੈਂ ਨਵਾਉਣੀ ਆ ਫਟਾਫਟ, ਤੂੰ ਤਾਂ ਇਹਨੂੰ ਬਾਹਲਾ ਗਿੱਲਾ ਕਰ ਕਰ ਇਹਨੂੰ ਕੰਬਣੀਆਂ ਚਾੜ ਦੇਂਗਾ। ਹੁਣ ਇਹ ਵੀ ਫਰਸ਼ ਗਿੱਲਾ ਕਰੇਗਾ, ਉਧਰਲੇ ਦੇ ਉਹ ਕਰਨਾ।
ਹੋਰ ਫਿਰ।
ਲੈ ਪਰੇ ਹੋ
ਹੌਲੀ ਹੌਲੀ ਘੁਮਾ ਦਿੱਤਾ ਕੁੱਤਾ।
ਤੂੰ, ਪਾਲਾ ਚੜ ਜੂ ਇਹਨੂੰ, ਹੌਲੀ ਹੌਲੀ ਨਵਾਉਂਦੇ ਹੁੰਦੇ ਨੇ। ਕੁੱਤਾ ਹੈ ਤਾਂ ਕੁੱਤਾ ਹੀ ਹੈ। ਆਪ ਨੂੰ ਗਰਮ ਪਾਣੀ ਨਹੀਂ ਕਰਿਆ ਤੜਕੀ ਪਹਿਲਾਂ ਮੈਂ ਉੱਤੇ ਦੀ ਕਰੀ ਹੈ। ਇਹਦਾ ਲਿਬੜ ਕੇ ਆਉਂਦੇ ਹੁਣ ਇਹਦੇ ਪੈਂਦੀਆਂ ਦੇਖੀ। ਇਹਦਾ ਪਾਊਡਰ ਸ਼ੈਂਪੂ ਹੋਰ ਲਿਆਉਣਾ। ਸਮੈਲ ਜੀ ਤਾਂ ਆਵੇ
ਸਰਫ ਕਿਉਂ ਪਾਈ ਜਾਂਦੀ ਆ? ਅੱਜ ਤੂੰ ਵੀ ਧਾਪੇ ਵਾਲਾ ਸ਼ੈਂਪੂ ਪਾ ਦੇ।
ਹੈ।
ਇਹ ਧਾਪੇ ਵਾਲਾ ਸ਼ੈਂਪੂ ਪਾ ਦੇ।
ਇਹ ਤੋਂ ਵਧੀਆ ਸਮੈਲ ਜੀ ਆਉਂਦੀ ਹੈ ਤੇ ਰਾਤ ਨੂੰ ਪਏ ਤਾਂ ਹੋ ਹੁੰਦੀ ਹੈ ਸਮੈਲ ਜੀ। ਪਾਣੀ ਬਾਈ ਦੇਖਦਾ ਸੀ ਸੈਫੀ।
ਅੱਖਾਂ ਤੇ ਪਾਣੀ ਪਾ ਦੇ। ਪੂੰਛ ਦੇਖ ਲੈ ਕਿਹੋ ਜਿਹੀ ਕਰੀਏ, ਪੂਰੇ ਜਿਹੇ ਪਾ।
ਵੀ ਉਹਦਾ ਕੱਪੜਿਆਂ ਵਾਂਗੂ ਲਾ ਲਾਂਗੇ ਖੜੇ ਸਾਈਡ ਮੈਂ ਚੱਕ ਚੱਕ ਆਖਿਆ ਮੈਨੂੰ ਹੁਣ।
ਬਸ ਬਸ ਬਸ, ਖੜ ਜਾ। ਇੰਨਾ ਤੂੰ ਤਾਂ ਬਹੁਤ ਟਾਈਮ ਲਾਵੇਂਗਾ, ਉਹਨੇ ਚਿਰ ਤਾਂ ਇਹ ਕੰਬਣੀਆਂ ਚਾੜ ਲੂਗਾ ਆਪਦੇ ਆਪ ਨੂੰ।
ਮੂੰਹ ਰਹਿ ਗਿਆ।
ਝੁੱਠੜਿਆ ਜਾ।
ਮੈਂ ਕਿਸੇ ਨਾ ਕਿਸੇ ਦਾ।
ਉਹ ਪਾਣੀ ਕਿੱਧਰ ਜਾਊਗਾ? ਕਿੱਥੇ ਨਵਾਉਣ ਲੱਗ ਆਪਾਂ ਨੂੰ ਕਿੱਥੇ ਪਾਸੇ ਲੈ ਪਾਣੀ ਦੀ ਬਾਲਟੀ ਆਪਦੀ ਵੀ ਲਾ ਲਾ ਲੈ ਲੈ ਜਾ, ਚੱਕ ਕੇ ਤੇ ਟੱਬ ਚ ਭਰ। ਦੇਖੀ ਉਹ ਖੜਾ।
ਹੈਂ?
ਆਹਾ ਸੈਫੀ, ਤੈਨੂੰ ਤਾਂ ਰੋਜ਼ ਨਹੀਂ ਨਹਾਉਣਾ ਪੈਂਦਾ ਠੰਡ ਚ, ਬਚਿਆ ਹੋਇਆ ਤੂੰ ਤਾਂ।
ਸਾਰੀ ਬਾਲਟੀ ਗਿੱਲੀ ਹੋ ਗਈ। ਸਾਰੀ ਬਾਲਟੀ ਗਿੱਲੀ ਹੋ ਗਈ।
ਗਿੱਲੇ 'ਚ ਤੂੰ ਕਿਵੇਂ ਲਾਏਂਗਾ ਪਿੰਦਰ? ਤੈਨੂੰ ਆਈ ਪਤਾ ਵੀ ਕਰੰਟ ਮਾਰੂਗਾ।
ਫਿਰ ਵਿੱਚੋਂ ਤਾਂ ਹੀ ਭਰੀ ਜਾਊਗੀ।
ਉਹਦੇ ਨਾਲ ਪਾ ਲੈਣਾ ਮੈਂ। ਹੁਣ ਝਾੜ ਓਏ, ਉੱਤੇ ਪਾਤਾ ਪਾਣੀ ਕੰਜਰ ਬੋਲਾ ਨਾ। ਉੱਤੇ ਪਾਣੀ ਕਾਹਤੋਂ ਪਾਇਆ ਦੀ? ਮੇਰੇ ਸਾਰੇ ਕੱਪੜੇ ਭਿਓ ਦੇ। ਚੱਲ ਦੋ ਦਿਨ ਨਿਕਲਦੇ ਹੋ ਗਏ ਕੱਪੜਿਆਂ ਨੂੰ। ਇਹਨੇ ਫੇਰ ਰੱਬ ਭਲੀ ਕਰੂ, ਧੁੱਪ ਧੱਪ ਕੱਢ ਲੂਗਾ। ਸਰਫ ਵਾਲਾ ਥੱਲੇ ਚਲਾ ਦੇ ਖਾਲੀ। ਪਾਣੀ ਤੇ ਲੱਗੀ ਪਈ ਆ, ਮੂੰਗਫਲੀ ਖਾ ਲਈ ਆ, ਨਿੱਘਾ ਪਾਣੀ ਪੀਉਂਗੇ ਮੋਟਰ ਚਲਾਈ ਹੋਈ।
ਸਾਰੀ।
ਆ ਚੱਕ, ਮੈਨੂੰ ਇੱਥੇ ਲੈ ਕੇ ਚੱਲਾਂ। ਸੈਬੀ ਸੈਫੀ ਸੈਫੀ, ਜਿਵੇਂ ਧੁੱਪ ਨਿਕਲੀ ਤਾਂ ਜਵਾਕ ਨੂੰ ਮੋਹ ਹੁੰਦੇ ਨੇ। ਸੈਫੀ ਦੀ ਨਹਾਈ ਧੋਈ ਹੋ ਗਈ। ਖੜ ਜਾ, ਪੈਰ ਲਵੇੜੂਗਾ। ਚੱਲ ਚੱਲ ਬਈ। ਕਿੱਧਰ ਲਈ ਫਿਰਦਾ? ਹੋਰ ਚੱਲ, ਹੋਰ ਚੱਲ। ਸੈਫੀ, ਬੋਰੀ ਦਾ ਕੇ ਇੱਥੇ ਪੀਠ ਤੇ ਬਿਠਾ ਦਈਏ। ਕਿੱਧਰ ਲਈ ਫਿਰਦਾ? ਆਪਾਂ ਕੁੱਤਾ ਤਾਂ ਆ ਫਿਰਦਾ।
ਫੇਰ।
ਖੜਾ ਖੜਾ ਖੜਾ, ਇੱਥੇ ਬਹਿ ਜਾ, ਚੱਕ ਬਹਿ ਜਾ। ਇੱਧਰ ਉੱਧਰ ਜਾਣ ਦੀ ਕੋਸ਼ਿਸ਼ ਨਾ ਕਰੀ, ਸੇਕ ਲਾ ਧੁੱਪੇ ਬੈਠੀ। ਹਾਏ, ਤੂੰ ਹੀ ਹੋਣ ਲੱਗ ਗਈ। ਹਾਏ, ਮਸ਼ੀਨ 'ਚ ਕੱਪੜੇ ਰਹਿ ਗਏ। ਲਿਆ ਲਿਆ, ਦੇਖਾਂ ਵੀਡੀਓ ਦਾ ਕੀ ਹਾਲ ਹੈ। ਵੀਡੀਓ ਪੈ ਗਈ ਮੇਰੀ। ਉੱਠੇ ਕੰਮ ਕਰਦਾ ਫਿਰੀ ਜਾਂਦਾ।
ਦੇਖ ਤਾਂ ਕਿਹੋ ਜਿਹੀ ਆਊਗੀ।
ਚਲੋ ਜੀ, ਟਾਈਮ ਪੰਜ ਵੱਜ ਗਏ ਅਤੇ ਆਪਾਂ ਪਹਿਲਾਂ ਬਾਜ਼ਾਰ ਵਗ ਗਏ, ਪਿੰਦਰ ਨੂੰ ਕੱਪੜੇ ਦਵਾ ਕੇ ਲਿਆਂਦੇ ਨੇ ਅਤੇ ਉਹਦੇ ਕੋਲ ਵਿਚਾਰੇ ਕੋਲ ਟਿਊਸ਼ਨ 'ਤੇ ਪਾਉਣ ਨੂੰ ਕੱਪੜੇ ਨਹੀਂ ਤੇ ਹੈਗੇ। ਅਤੇ ਮੈਂ ਅੱਜ ਧੁੱਪ ਨਿਕਲੀ, ਅੱਜ ਹੀ ਮੈਂ ਠੰਡਾ ਸੂਟ ਪਾ ਗਈ। ਵੈਸੇ ਠੀਕ ਲਾਈਨਿੰਗ ਲੱਗੀ ਹੋਈ ਹੈ ਇਹਦੇ। ਅਤੇ ਪਿੰਦਰ ਦੇ ਆਪਾਂ ਤੁਹਾਨੂੰ ਬੂਟ ਦਿਖਾਉਂਦੇ ਹਾਂ ਕੀ ਸ਼ੋਪਿੰਗ ਕਰਕੇ ਆਇਆ। ਮੈਂ ਨਾ ਬੱਚੇ ਵੱਡੇ ਹੋ ਗਏ ਹੁਣ, ਅੱਜ ਕੱਲ੍ਹ ਜੋ ਕੁਝ ਚੱਲਦਾ ਬੱਚਿਆਂ ਨੇ ਉਹੀ ਲੈਣਾ। ਅਤੇ ਮੈਨੂੰ ਐਂ ਦੀ ਵੀ ਹੁਣ ਛੋਟੇ ਨੇ ਜਿਹੜੇ, ਅੱਗੇ ਆਪਾਂ ਆਪਦੀ ਮਰਜ਼ੀ ਨਾਲ ਚੀਜ਼ ਦਵਾਉਂਦੇ ਹੁੰਦੇ, ਬੱਚੇ ਉਹੀ ਪਸੰਦ ਕਰਨਗੇ। ਮੈਂ ਦੁਕਾਨ ਵਾਲੇ ਨੂੰ ਕਹਿੰਦੇ ਵੀ ਬੂਟ ਲੈਣੇ ਨੇ, ਉਹ ਕਹਿੰਦੇ ਵੀ ਕਿਹੜੇ ਲੈਣੇ ਨੇ, ਇਹਨੇ ਆਪ ਹੀ ਦੱਸਤਾ ਪਿੰਦਰ ਨੇ। ਉਹਨਾਂ ਨੇ ਬੂਟ ਇਹ ਕੱਢੇ, ਉਹਨਾਂ ਨੇ ਬੂਟ ਇਹ ਵਾਲੇ ਦੇ ਤੇ। ਮੈਂ ਕਿਹਾ ਪਿੰਦਰ ਤੂੰ ਆਹ ਬੂਟ ਪਾਉਣੇ ਨੇ ਹੁਣ? ਕਹਿੰਦਾ ਹਾਂ, ਮੈਂ ਇਹੀ ਲੈਣੇ ਨੇ, ਚੱਲਦੇ ਨੇ ਅੱਜ ਕੱਲ੍ਹ। ਮੈਂ ਕਿਹਾ ਤੂੰ ਵੱਡਿਆਂ ਵਾਲੇ ਨੇ, ਤੇਰੇ ਭੈੜੇ ਲੱਗਣਗੇ। ਕਹਿੰਦਾ ਲੈ, ਹੱਸਣ ਲੱਗ ਗਿਆ, ਕਹਿੰਦਾ ਲੈ ਕਹਿੰਦੀ ਆ ਇਹ ਵੱਡੇ ਬੰਦਿਆਂ ਵਾਲੇ ਨੇ। ਅਤੇ ਪਿੰਦਰ ਨੂੰ ਇੱਕ ਇਹ ਆਪਾਂ ਬੂਟ ਦਵਾ ਕੇ ਲਿਆਂਦੇ ਨੇ। ਪਿੰਦਰ ਕੋਲ ਵਿਚਾਰੇ ਕੋਲ ਹਮੇਸ਼ਾ ਚੀਜ਼ਾਂ ਘੱਟ ਹੀ ਰਹਿੰਦੀਆਂ ਨੇ। ਅਤੇ ਇੱਕ ਉਹ ਲੋਅਰ 'ਤੇ ਲੈ ਕੇ ਆਇਆ ਜੀ, ਇੱਕ ਪੈਂਟ ਲੈ ਆਇਆ। ਲੋਅਰ 'ਤੇ ਲੈ ਕੇ ਆਇਆ ਸੀਗਾ ਜਿੱਪ ਵਾਲੀ ਕੋਟੀ ਉੱਪਰ ਕੈਪ ਵਾਲਾ, ਉਹ ਮੈਨੂੰ ਲੱਗਦਾ ਪਾ ਗਿਆ ਉਹ ਟਿਊਸ਼ਨ 'ਤੇ। ਅਤੇ ਹਜੇ ਕਹਿੰਦਾ ਵਿਆਹ ਜਾਵਾਂਗੇ ਜਦੋਂ, ਉਦੋਂ ਅਲੱਗ ਲੈ ਕੇ ਆਵਾਂਗੇ। ਦੇਖੋ ਜੀ ਇੱਧਰ ਆਪਣੇ ਬੁਟੀਕ ਦਾ ਕੰਮ। ਮੇਰਾ ਫੋਨ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਮੈਂ ਇੱਥੇ ਸੂਟਾਂ ਦੀ ਵੀਡੀਓ ਬਣਾ ਰਹੀ ਸੀ, ਚਲਦੇ ਚਲਦੇ ਅਚਾਨਕ ਬੰਦ ਹੋ ਗਿਆ ਉਹ ਕੁੱਲ, ਮੈਥੋਂ ਸੈੱਟ ਨਹੀਂ ਆਇਆ। ਪਿੰਦਰ ਆਊਗਾ ਟਿਊਸ਼ਨ ਤੋਂ ਸੱਤ ਵਜੇ, ਉਹ ਸੈੱਟ ਕਰੂਗਾ। ਮੈਂ ਹੁਣ ਦੂਜੇ ਫੋਨ 'ਚ ਵੀਡੀਓ ਬਣਾ ਰਹੀ ਹਾਂ, ਮੈਨੂੰ ਇਹਦਾ ਇੰਨਾ ਹਿਸਾਬ ਜਿਹਾ ਨਹੀਂ ਹੈਗਾ, ਇਗਨੋਰ ਕਰਿਓ ਪਲੀਜ਼। ਅਤੇ ਅੱਜ ਦਿਨ ਬਹੁਤ ਵਧੀਆ ਲੱਗਿਆ, ਮੌਸਮ ਠੀਕ ਸੀਗਾ, ਧੁੱਪ ਵੀ ਵਧੀਆ ਨਿਕਲੀ। ਅਤੇ ਮੈਂ ਤੁਹਾਨੂੰ ਜਿਹੜੇ ਮੈਂ ਉਹਦੇ ਬੂਟ ਦਿਖਾਏ ਤੇ ਉਹ ਗੱਲ ਦੱਸਦੀ ਹਾਂ। ਆਹ ਮੈਂ ਸੁਨਾਮੋਂ ਲੈ ਕੇ ਆਈ ਤੀ ਪੂਜਾ ਵਾਲਿਆਂ ਦੇ। ਜਿਹੜੇ ਮੇਰੇ ਭੈਣ ਭਰਾ ਸੁਨਾਮ ਦੇ ਰਹਿੰਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਪਤਾ ਨਹੀਂ ਏਡੇ ਏਡੇ ਖੁੱਲ੍ਹੇ ਹੋ ਗਏ ਮੇਰੇ ਪੈਰਾਂ 'ਚ, ਹੋਰ ਹੀ ਜੇ ਲੱਗ ਗਏ ਲੱਗਣ। ਫਿਰ ਮੈਂ ਉਹ ਦੂਸਰੇ ਲੈ ਕੇ ਆਈ ਹਾਂ ਜਿਹੜੇ ਉੱਦੇ ਲੈ ਕੇ ਆਈ ਤੀ, ਉਹ ਦਿੱਤੇ ਨੇ ਜੀ ਆਪਾਂ ਨੂੰ ਅੱਠ ਸੌ ਦੇ। ਅਤੇ ਇੱਕ ਆਹ ਵੀ ਮੈਂ ਇਹਨਾਂ ਤੋਂ ਪਹਿਲਾਂ ਲੈ ਕੇ ਆਈ ਤੀ, ਤਿੰਨ ਚਾਰ ਸਾਲ ਹੋ ਗਏ, ਚਾਰ ਸਾਲ ਹੋ ਗਏ। ਬੂਟ ਇੰਨੇ ਹੌਲੇ ਨੇ, ਇੰਨੇ ਕੰਫਰਟੇਬਲ ਨੇ, ਬਹੁਤ ਵਧੀਆ ਆਰਾਮਦਾਇਕ, ਕੋਈ ਜਰਾਬਾਂ ਪਾਉਣ ਦੀ ਲੋੜ ਨਹੀਂ, ਇੰਨੇ ਨਿੱਘੇ ਨੇ। ਅੱਜ ਮੈਂ ਉਹ ਬੂਟ ਪਾ ਕੇ ਗਈ, ਇੰਨਾ ਵਧੀਆ ਲੱਗਿਆ ਮੈਨੂੰ। ਮੈਂ ਕਿਹਾ ਵੀ ਉਹਦੀ ਹੈ ਨਾ, ਉਹ ਕਹਿੰਦੇ ਹੁੰਦੇ ਨੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ। ਸਾਢੇ ਤਿੰਨ ਸੌ ਮੈਂ ਉਹ 'ਤੇ ਲਾਇਆ, ਹੁਣ ਫਿਰ ਮੈਨੂੰ ਉਹੀ ਲਾਉਣਾ ਪੈ ਗਿਆ।
ਚਲੋ ਜੀ, ਤੇ ਆਹ ਦੇਖੋ ਮੱਝਾਂ ਅੱਜ ਠੀਕ ਨੇ, ਕੱਖ ਖਾ ਲਏ। ਆਹ ਕੱਟੀ ਦਾ ਥੋੜ੍ਹਾ ਜਿਹਾ ਪੈਰ ਜਿਹਾ ਮੁੱਸਿਆ ਕਰਕੇ ਬਾਹਲਾ ਚਿਰ ਨਹੀਂ ਖੜਿਆ ਜਾਂਦਾ, ਫਿਰ ਬਹਿ ਜਾਂਦੀ ਹੈ ਵਿਚਾਰੀ। ਪਹਿਲਾਂ ਨਾਲੋਂ ਠੀਕ ਹੈ, ਸੋਜਾ ਉਤਰ ਗਿਆ ਅੱਜ। ਅੱਜ ਧੁੱਪ ਸੀਗੀ, ਇਹ ਬਾਰਾਂ ਕੁ ਵਜੇ ਧੁੱਪੇ ਕੱਢ ਲਈਆਂ ਤੇ ਆਪਾਂ ਨੇ, ਤੇ ਸੇਕ ਜਿਹਾ ਲੱਗ ਗਿਆ ਵਿਚਾਰੀਆਂ ਨੂੰ, ਇੰਨੇ ਕੁ ਨਾਲ ਵਧੀਆ ਫਰਕ ਪੈ ਗਿਆ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਕੱਖ ਪਾਉਣੀ ਆ। ਤੇ ਇੱਧਰ ਗੁੜੀਆ ਆਪਣੀ ਪੈ ਗਈ ਅੰਦਰ। ਅੱਜ ਉਹਦੀ ਫਰੈਂਡ ਚਲੀ ਗਈ ਬਾਹਰ ਆਸਟ੍ਰੇਲੀਆ, ਦਾ ਜੀਅ ਨਹੀਂ ਲੱਗਦਾ, ਬਾਹਲੀ ਪੱਕੀ ਫਰੈਂਡ ਤੀ ਉਹਦੀ ਉਹ। ਤੇ ਹੋ ਹੀ ਜਾਂਦਾ ਹੈ ਨਾ, ਮੈਨੂੰ ਵੀ ਐਂ ਜਿਹਾ ਵੀ ਚੱਲ ਇਕੱਠੀਆਂ ਦੋਨੇ ਜਾਈ ਜਾਂਦੀਆਂ ਤੇ ਪੜ੍ਹੀ ਜੇ ਜਾਂਦੀਆਂ, ਕਿਤੇ ਜਾਣਾ ਹੁੰਦਾ ਤਾਂ ਮੈਨੂੰ ਉਹਦੇ ਸਿਰ 'ਤੇ ਆਉਂਦਾ ਵੀ ਚੱਲ ਉਹ ਨਾਲ ਹੈ ਗੁੜੀਆ। ਕਿੰਨਾ ਔਖਾ ਹੁੰਦਾ, ਮੈਨੂੰ ਬਹੁਤ ਔਖਾ ਹੈਗਾ ਲੱਗਿਆ ਵੀ ਸੁਣ ਕੇ, ਜਦੋਂ ਮੈਂ ਤਾਂ ਗਈ ਨਹੀਂ, ਪਰ ਇਹੀ ਜਾ ਕੇ ਆਈਆਂ ਨੇ ਗੁੜੀਆ। ਸਾਡਾ ਮੇਰਾ ਆਪਦਾ ਹੀ ਨਹੀਂ ਘਰੀ ਕੰਮ ਨਿਬੜਦਾ। ਤੇ ਕੱਪੜੇ ਉਹਨੇ ਲਾਹ ਤੇ ਅੰਦਰ। ਹੁਣ ਆਪਾਂ ਸਬਜ਼ੀ ਸੁਬਜ਼ੀ ਦਾ ਹਜੇ ਕੋਈ ਉਹ ਨਹੀਂ ਹੈਗਾ, ਕੀ ਬਣਾਈਏ ਕੀ ਨਾ। ਮੈਂ ਜੀ ਕਰਦਾ ਨਿਰੇ ਧਨੀਏ ਦੀ ਚਟਣੀ ਕੁੱਟ ਲਈ ਇਕੱਲਿਆਂ ਦੀ। ਚਲੋ ਜੀ, ਅੱਜ ਸਵੇਰੇ ਆਪਾਂ ਜਿਹੜੀਆਂ ਮੇਰੇ ਭੈਣਾਂ ਨੇ ਹਜੇ ਤੱਕ ਨਹੀਂ ਵੀਡੀਓ ਦੇਖੀ ਹੈਗੀ, ਆਰ ਕੇ ਬੁਟੀਕ ਤੇ ਬਹੁਤ ਸੋਹਣੇ ਖੀਨ ਖਾਬ ਦੇ ਸੂਟ ਪਾਏ ਹੋਏ ਨੇ। ਕਲਰ ਜੋ ਉਹਨਾਂ 'ਚੋਂ ਤੁਹਾਨੂੰ ਪਸੰਦ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਤੇ ਵਧੀਆ ਹੀ ਧੁੱਪ ਜੀ ਨਿਕਲਣ ਲੱਗ ਜੇ ਤੇ ਆਪਾਂ ਮਿਸਤਰੀਆਂ ਦਾ ਕੰਮ ਦੁਬਾਰੇ ਚਲਾ ਲਈਏ, ਵਿੱਚ ਵਿਚਾਲੇ ਪਿਆ ਗਾ। ਤੇ ਅੱਜ ਵਧੀਆ ਦਿਨ ਲੱਗਿਆ, ਸਵੇਰੇ ਅੱਠ ਸਾਢੇ ਅੱਠ ਵਜੇ ਧੁੱਪ ਨਿਕਲੀ ਤੀ, ਹੁਣ ਵੀ ਹੈਗੀ ਹੈ ਹਜੇ ਵਧੀਆ। ਫਿਰ ਆਪਾਂ ਮਿਸਤਰੀਆਂ ਦਾ ਕੰਮ ਚਲਾਈਏ ਜੀ ਦੁਬਾਰੇ, ਵਧੀਆ ਦਿਨ ਜੇ ਲੱਗਣ ਲੱਗ ਜਾਣ, ਬਹੁਤ ਬੁਰਾ ਹਾਲ ਹੋ ਗਿਆ ਸੀ। ਚਲੋ ਜੀ, ਤੁਸੀਂ ਕਰੋ ਅੱਜ ਵਾਲੇ ਬਲੌਗ ਨਾਲ ਇੰਜੋਏ। ਤੇ ਆਪਣੀਆਂ ਮੱਝਾਂ ਠੀਕ ਹੋ ਗਈਆਂ। ਮੈਨੂੰ ਬਹੁਤ ਵਿਊਵਰਸ ਨੇ ਬਹੁਤ ਗੁੱਸਾ ਕਰਿਆ ਮੇਰੇ ਤੇ, ਕੋਈ ਗੱਲ ਨਹੀਂ ਜੀ, ਗਲਤੀ ਹੈ ਹੈ ਨਾ, ਆਪਾਂ ਨੇ ਧਿਆਨ ਨਹੀਂ ਦਿੱਤਾ ਪਸ਼ੂ ਦਾ। ਮੈਂ ਖੁਦ ਕਹਿੰਦੀ ਹਾਂ ਵੀ ਮੈਂ ਧਿਆਨ ਨਹੀਂ ਦਿੱਤਾ ਤਾਂ ਪਸ਼ੂ ਬਿਮਾਰ ਹੋ ਗਏ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।